ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਖਾਰੇ ਤੋਂ, ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ। ਫਰੀਦਕੋਟ ਜ਼ਿਲ੍ਹਾ ਪੈ ਜਾਂਦਾ ਤੇ ਤਹਿਸੀਲ ਕੋਟਕਪੂਰਾ ਪੈ ਜਾਂਦੀ ਆ। ਬਾਈ ਦਾ ਘਰ ਦੇ ਗੱਲ ਕਰੀਏ ਨਾ, ਅੱਡੇ ਤੋਂ ਹਰੀਕਿਆਂ ਨੂੰ ਰੋਡ ਨਿਕਲਦਾ, ਉਸ ਰਾਹ ਦੇ ਉੱਤੇ ਪਹਿਲਾ ਦੂਜਾ ਘਰ ਆ ਹਰੀਕਿਆਂ ਵਾਲੇ ਰੋਡ ਦੇ ਉੱਤੇ ਹੀ। ਤੇ ਬਿਲਕੁਲ ਤਾਜ਼ੀ ਸੂਈ ਦੋਸਤੋ HF ਵਹਿੜ ਵਿਕਾਊ ਕੀਤੀ ਹੈ, ਦੂਜਾ ਸੂਆ ਸੂਈ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਠੀਕ ਠਾਕ।
ਠੀਕ ਆ। ਨਾਂ ਦੱਸੀਂ ਬਾਈ ਆਪਣਾ।
ਮੇਰਾ ਨਾਂ ਹਰਦੇਵ ਸਿੰਘ ਜੀ।
ਹਰਦੇਵ ਸਿੰਘ।
ਹਾਂਜੀ।
ਠੀਕ ਆ।
ਪੱਪਾ ਡਾਕਟਰ ਦੇ ਨਾਂ ਨਾਲ ਜ਼ਿਆਦਾ ਜਾਣਦੇ।
ਪੱਪਾ ਡਾਕਟਰ?
ਹਾਂਜੀ।
ਠੀਕ ਆ। ਲਓ, ਪਿੰਡ ਦੇ ਵਿੱਚ ਬਾਈ ਨੂੰ ਪੱਪਾ ਡਾਕਟਰ ਦੇ ਨਾਂ ਨਾਲ ਜਾਣਦੇ ਆ, ਵੈਸੇ ਹਰਦੇਵ ਆ ਬਾਈ ਦਾ ਨਾਂ। ਬਾਈ, ਆਪਣਾ ਨੰਬਰ ਵੀ ਦੱਸ ਦਿਓ ਜੀ।
98148।
98148।
45296।
45296।
ਹਾਂਜੀ।
ਠੀਕ ਆ ਬਾਈ, ਇਹ ਵਹਿੜ ਘਰ ਦੀ ਆ?
ਹਾਂਜੀ, ਇਹ ਘਰ ਦੀ ਵਹਿੜ ਹੈ ਜੀ, ਦੂਜਾ ਸੂਆ ਸੂਈ ਆ ਹੁਣ।
ਠੀਕ ਆ, ਦੂਜਾ ਸੂਆ ਸੂਈ ਹੋਈ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹਨੂੰ ਇੱਕ ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤਾ ਹੋ ਗਿਆ।
ਹਾਂਜੀ।
ਠੀਕ ਆ, ਤੇ ਦੁੱਧ ਬਾਈ ਇਸ ਵਕਤ ਕਿੰਨਾ ਗਾ?
ਦੁੱਧ 17 ਲੀਟਰ ਹੁਣ ਤਿਆਰ ਹੈ ਜੀ।
17 ਲੀਟਰ।
ਹਾਂਜੀ।
ਪਹਿਲੇ ਸੂਏ ਬਾਈ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਪਹਿਲੇ ਸੂਏ 24 ਲੀਟਰ ਦੁੱਧ ਦਿੱਤਾ ਜੀ ਇਹਨੇ।
ਠੀਕ ਆ।
ਹਾਂਜੀ।
ਜਾਣੀ ਕਿ ਫਿਰ ਹਜੇ 20 ਲੀਟਰ ਤੋਂ ਬਾਹਰ ਜਾਊਗੀ ਫਿਰ ਇਹਦਾ ਮਤਲਬ?
ਹਾਂਜੀ, ਜਾਊਗੀ।
ਠੀਕ ਆ, ਤੇ ਚਵਾਈ ਚੂਈ ਦੀ ਸਾਫ਼ ਆ ਬਾਈ?
ਹਾਂਜੀ, ਚਵਾਈ ਦੀ ਸਾਫ਼।
ਥਣਾਂ ਨੂੰ ਓਕੇ?
ਬਹੁਤ ਓਕੇ, ਵਧੀਆ ਜੀ, ਹਾਂ, ਚਵਾਈ।
ਠੀਕ ਆ, ਬੱਚਾ ਬਾਈ?
ਬੱਚਾ ਵੱਛੀ ਹੈ ਜੀ।
ਵੱਛੀ ਹੈ ਮਗਰ।
HF brute ਦੀ।
ਬਰੂਟ ਸੀਮਨ ਦੀ ਆ।
ਹਾਂਜੀ।
ਲਓ ਵੀ, ਆਹ ਵੱਛੀ ਹੈ, ਤੁਹਾਨੂੰ ਖੜੀ ਕਰਕੇ ਵੀ ਵਿਖਾ ਦਾਂਗੇ, ਪਹਿਲਾਂ ਗਾਂ ਵਿਖਾ ਦੇਂਗੇ। ਵੇਖ ਸਕਦੇ ਹੋ ਦੋਸਤੋ, ਫੇਸ ਕੰਨੀ ਜੱਜਮੈਂਟ ਕਰ ਲਿਓ, ਕਿਉਂਕਿ HF breed ਦੇ ਵਿੱਚ ਹੈਗੀ ਆ। ਥਣ ਹਵਾਨੇ ਦੀ ਸਾਫ਼ ਸੁਥਰੀ ਹੈ। ਕੱਦ ਕਾਠ ਦੀ ਗੱਲ ਕਰੀਏ, ਕੋਈ ਛੋਟੀ ਨਹੀਂ, ਸੋਹਣਾ ਕੱਦ ਕਾਠ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼। ਇੱਕ ਪਾਸੇ ਨਾ ਬਹਿਣੀ ਵਾਲੇ ਪਾਸੇ ਥੋੜੀ ਭਾਲ ਆ, ਪਾਸਾ ਤੁਹਾਨੂੰ ਭਾਰਾ ਦਿਖਾਊਗੀ, ਕਿਉਂਕਿ ਦੋਵਾਂ ਥਣਾਂ ਦੇ ਵਿੱਚ ਹੀ ਸਾਈਡ ਤੇ ਬਾਈ ਤੇ ਭਾਲ ਹੈਗੀ ਆ। ਜੱਜਮੈਂਟ ਤੁਸੀਂ ਇੱਥੇ ਆ ਕੇ ਆਪਦੀ ਲਾ ਲੈਣੀ ਆ, ਕਿਉਂਕਿ ਹਵਾਨੇ ਪੱਖ ਤੋਂ ਸੂਈ ਸਵਾਈ ਆ, ਤੁਸੀਂ ਆਪਦੀ ਦੁੱਧ ਨੂੰ ਤਸੱਲੀ ਕਰਕੇ ਲੈ ਲੈਣੀ ਆ। ਥਣਾਂ ਦਾ ਸਾਈਜ਼ ਵੇਖ ਸਕਦੇ ਆ ਦੋਸਤੋ, ਹਵਾਨਾ ਕਰਮਾਂ ਵਾਲੀ ਦਾ ਫਿਕਸ ਜਿਹਾ ਹੀ ਆ। ਦੋਨੇ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਕਰਾ ਦਿੰਨੇ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਗੈਪ। ਬਾਕੀ ਦੋਸਤੋ, ਬਹਿਣੀ ਵਾਲੇ ਪਾਸੇ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਭਾਲ ਜ਼ਰੂਰ ਹੈਗੀ ਹੈ। ਬਾਕੀ ਜਿਹੜੇ ਵੀਰ ਨੇ ਖਰੀਦਣੀ ਹੋਵੇ, ਇੱਥੇ ਆ ਕੇ ਆਪਦੀ ਤਸੱਲੀ ਜ਼ਰੂਰ ਕਰ ਲਿਓ ਜੀ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ ਕੱਦ ਕਾਠ ਨੂੰ, ਪੂਰੀ ਵੱਡੀ ਕੱਦ ਕਾਠ ਦੇ ਵਿੱਚ। ਬਾਈ ਦੇ ਘਰ ਦੇ ਹੀ ਪਸ਼ੂ ਸੀ ਤੇ ਬਾਈ ਨੇ ਇੱਕ ਤਾਂ ਮੱਝ ਪਹਿਲਾਂ ਸੇਲ ਕੀਤੀ ਹੈ, ਬਾਈ ਦੱਸ ਕੇ ਹਟਿਆ, ਤੇ ਇਹ ਵੀ ਇਸੇ ਕਰਕੇ ਸੇਲ ਕਰਦਾ ਬਾਈ ਕਹਿੰਦਾ ਇੱਧਰ ਮਕਾਨ ਵਿੱਢਿਆ ਹੋਇਆ, ਮੁੜ ਕੇ ਮਿਸਤਰੀਆਂ ਦਾ ਕਰਕੇ ਦਿੱਕਤ ਆਉਂਦੀ ਆ ਵੀ ਵਿਚਾਲੇ ਪਸ਼ੂਆਂ ਦਾ ਔਖਾ ਹੋ ਜਾਂਦਾ। ਤੇ ਇਹ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਖੋਲ੍ਹ ਲਈਂ ਇੱਕ ਵਾਰੀ।
ਹਵਾਨੇ ਦੀ ਜੱਜਮੈਂਟ ਤੁਸੀਂ ਇੱਥੇ ਆ ਕੇ ਆਪਦੀ ਲਾ ਲੈਣੀ ਹੈ, ਕਿਉਂਕਿ ਜਗ੍ਹਾ ਦੀ ਪ੍ਰੋਬਲਮ ਹੋਣ ਕਾਰਨ ਥੋੜੀ ਤੋਰ ਕੇ ਤੁਹਾਨੂੰ ਘੱਟ ਵਿਖਾਵਾਂਗੇ। ਬਾਕੀ ਰੇਟ ਵਗੈਰਾ ਸਾਰਾ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਦਿੰਨੇ ਆ ਕੀ ਰੇਟ ਆ। ਇਸ ਵਕਤ ਬਾਈਆਂ ਦਾ 17 ਕਿਲੋ ਦੁੱਧ ਤਿਆਰ ਆ। ਜਿਹੜੇ ਵੀਰ ਨੇ ਚੋਣੀ ਹੋਵੇ ਆਪਦੀ ਚੋ ਕੇ ਲਿਜਾ ਸਕਦੇ ਆ। ਆਹ ਵੱਛੀ ਹੈ, ਵੇਖ ਸਕਦੇ ਆ, ਵੱਛੀ ਵੀ ਚੰਗੀ ਹੈ, ਮਗਰ ਜਿਹੜਾ ਸਾਂਭ ਵਾਸਤੇ ਲਿਜਾਂਦਾ ਵੀਰ ਵੱਛੀ ਮਗਰ ਤਿਆਰ ਕਰ ਸਕਦਾ ਤਾਂ ਸੋਹਣੀ ਵੱਛੀ ਤਿਆਰ ਹੋ ਜੂਗੀ। ਬਈ ਹਰਦੇਵ, ਇਹਦਾ ਰੇਟ ਕੀ ਕਰ ਦਿਆਂਗੇ?
ਰੇਟ 85,000।
85,000।
ਹਾਂਜੀ।
ਕੋਈ ਥੋੜਾ ਬਹੁਤਾ ਮਾਣ ਤਾਨ ਕਰ ਦਿਆਂਗੇ?
ਹਾਂਜੀ, ਕਰ ਦਿਆਂਗੇ।
ਠੀਕ ਆ। ਲਓ ਵੀ, ਜਿਹੜੇ ਵੀਰ ਦੇ ਪਸੰਦ ਹੋਵੇ ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। ਪਿੰਡ ਹੈਗਾ ਬਾਈ ਦਾ ਖਾਰਾ, ਜ਼ਿਲ੍ਹਾ ਫਰੀਦਕੋਟ, ਕੋਟਕਪੂਰਾ ਤੋਂ ਮੁਕਤਸਰ ਰੋਡ ਦੇ ਉੱਤੇ ਪਿੰਡ ਇਹ ਹੈਗਾ। ਤੇ ਜਿਹੜੇ ਵੀਰ ਨੇ ਦੋਸਤੋ ਖਰੀਦਣੀ ਹੋਵੇ ਤਾਂ ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ ਦਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।